ਪਿੰਡ ਦੀ ਤਾਕਤ ਪਿੰਡ ਬਣੇ ਕਿਉਂ ਸੀ ਕਿਉਂਕਿ ਲੁਟੇਰੇ ਆਉਂਦੇ ਸੀ ਕੱਲਾ ਕੱਲਾ ਬੰਦਾ ਲੜ ਨਹੀਂ ਸਕਦਾ ਸੀ ਤਬਹੁਤ ਸਾਰੇ ਸਿਆਣੇ ਬੰਦੇ ਇਕੱਠੇ ਹੋਏ ਆਂਦੇ ਯਾਰ ਆਪਾਂ ਜੁੜੀਏ ਤੇ ਉਸ ਜੁੜੇ ਹੋਏ ਸਮੂਹ ਨੂੰ ਪਿੰਡ ਕਹਿ ਦਿੱਤਾ ਗਿਆ ਤੇ ਡਾਕੂ ਆਉਣੋਂ हट ਗਏ ਪਰ ਮੇਰੀ ਤੁਹਾਨੂੰ ਬੇਨਤੀ ਹੈ ਹੁਣ ਡਾਕੂ ਤਲਵਾਰਾਂ ਜਾਂ ਘੋੜਿਆਂ ਤੇ ਨਹੀਂ ਆਉਂਦੇ ਹਨ ਡਾਕੂ ਵੋਟਾਂ ਲੈ ਨਾਉਂਦੇ ਨੇ ਕੀ ਇਹ ਤੁਹਾਡੇ ਰਿਪ੍ਰੈਜ਼ੈਂਟੇਟਿਵ ਨੇ ਮਤਲਬ ਤੁਹਾਡੇ ਨੁਮਾਇੰਦੇ ਨੇ ਜਿਹੜੇ ਇੱਕ ਦੂਜੇ ਦੀਆਂ ਪੱਗਾਂ ਲਾ ਰਹੇ ਨੇ ਕੀ ਇਹ ਲੜ ਰਹੇ ਨੇ ਜੋ ਪੈਸੇ ਲਾਉਣਗੇ ਸ਼ਰਾਬਾਂ ਵੰਡਣਗੇ ਤੁਸੀਂ ਕਿਸੇ ਖੁਸ਼ਫਹਿਮੀ 'ਚੋਂ ਕੀ ਤੁਹਾਡੀ ਸੇਵਾ ਕਰਨਗੇ ਇਹ ਤੁਹਾਨੂੰ ਲੁੱਟਣਗੇ ਕੁੱਟਣਗੇ ਵੀ ਤੇ ਜਿਹੜਾ ਪੈਸਾ ਲਾਇਆ ਉਹਨੂੰ ਮਲਟੀਪਲਾਈ ਕਰਨਗੇ ਮਤਲਬ 2 4 5 ਕਰਨਗੇ ਤੇ ਕਰਤਾ ਕੌਣ ਹੈ ਜਿਵੇਂ ਖੁਸ਼ਿੰਦਰ ਨੇ ਹੁਣੇ ਕਿਹਾ ਕਿ ਆਪਾਂ ਕਿਹਦਾ ਦਰਵਾਜ਼ਾ ਖੜਕਟਾਈਏ ਮੈਂ ਤੁਹਾਨੂੰ ਦੱਸਾਂ ਕਿਹਦਾ ਦਰਵਾਜ਼ਾ ਮੈਂ ਦੱਸ ਦਿੰਦਾ ਕਿਹੜਾ ਖੜਕਾਉਣਾ ਹੈ ਆਪ ਦਾ ਅਕਲ ਦਾ ਸਿਰਫ ਇਕੱਠੇ ਹੋਣ ਦਾ ਜਿਹੜਾ ਭਗਵੰਤ ਆ ਗਿਆ ਜਬਾਦਲ ਚੰਨੀ ਅਮਰਿੰਦਰ ਜਿੰਨੇ ਮਰਜੀ ਗੈਲੋ ਮੋਦੀ ਵੀ ਗੈਲੋ ਇਹ ਉਤੋਂ ਡਿੱਗੇ ਨਾ ਅਪਾਚੂ ਨੇ ਹੈ ਤਬੇਰ ਗਲਤੀ ਕੀਤੀ ਹੈ ਆਪਣੀ ਹੈ ਲਾਇਸੈਂਸ ਦੇਤਾ ਇਹਨਾਂ ਨੂੰ ਕਿ ਲੁੱਟੋ ਕੁੱਟੋ ਤਾਂ ਫਿਰ ਉਹ ਇਹੀ ਕਰਨਗੇ ਜਿਵੇਂ ਹੁਣ ਵਾਲਾ ਮੁੱਖ ਮੰਤਰੀ ਤਾਂ ਭੁੱਲੀ ਜਾਂਦਾ ਹੈ ਕਿ ਮੁੱਖ ਮੰਤਰੀ ਉਹ ਆ ਪਤੰਦਰ ਕਮੀਆਂ ਦੇ ਗਾਣੇ ਗਾਉਣ ਲੱਗ ਜਾਂਦਾ ਕਿ ਜਿੰਨਾ ਜ਼ਿੰਮੇਦਾਰ ਲੁੱਟਣ ਵਾਲਾ ਹੁੰਦਾ ਜਿਹਨੂੰ ਲੁੱਟਿਆ ਜਾ ਰਿਹਾ ਹੋਵੇ ਉਹ ਵੀ ਜ਼ਿੰਮੇਦਾਰ ਹੈ ਸਰਕਾਰ ਐ ਵੇਂਦੀ ਫਿਰਦੀ ਐ ਕਿ ਪੰਜਾਬ ਐ ਗਰੋਹ ਦੀ ਜ਼ਮੀਨ ਵੇਚ ਦਿਆਂ ਯੂਨੀਵਰਸਿਟੀ ਦੀ ਵੇਚ ਦਿਆਂ ਨਹੀਂ ਨਹੀਂ ਯਾਰ ਸ਼ਾਮਲਾਟਾਂ ਦੀ ਵੇਚ ਦੇ ਜੋ ਪਿੰਡਾਂ ਦੀਆਂ ਪੰਚਾਇਤਾਂ ਤੋਂ ਮਤਾਪੋ ਵਾਲਾਂਗੇ ਪੰਜਾਬ ਅੱਜ ਦੀ ਡੇਟ ਸਭ ਤੋਂ ਜ਼ਿਆਦਾ ਦੁਨੀਆਂ ਨਹੀਂ ਹਿੰਦੁਸਤਾਨ ਚ ਤਾ ਹੈ ਸ਼ਾਇਦ ਦੁਨੀਆਂ ਚ ਵੀ ਹੋਊ ਸਭ ਤੋਂ ਕਰਜ਼ਈ ਸੂਬਾ ਹੈ ਜਿੰਨੇ ਤੁਸੀਂ ਬਜ਼ੁਰਗ ਬੈਠੇ ਹੋ ਬੀਬੀਆਂ ਬੈਠੀਆਂ ਬੱਚੇ ਬੈਠੇ ਆ ਹਰ ਇੱਕ ਦੇ ਸਿਰ ਤੇ 1 ਲੱਖ 23000 ਦਾ ਕਰਜ਼ਾ ਹੈ ਇਸ ਪੈਸਾ ਕਿੱਥੋਂ ਆਊਗਾ ਇਹ ਚੰਨੀ ਦੀ ਜਾਇਦਾਦ ਵੇਚਣਗੇ ਜਿਹੜੇ ਸੱਤ ਕੋਠੀਆਂ ਬਣਾਈ ਬੈਠਾ ਜਾਂ ਮਨਿੰਦਰ ਦਾ ਮਹਿਲ ਵੇਚਣਗੇ ਸਿਸਮਾ ਵਾਲਾ ਜਿਹੜਾ ਕਿਉਂ ਨੇ ਧੱਕੇ ਨਾਲ ਬਣਾਇਆ ਇੱਕ ਫੋਰੈਸਟ ਦੀ ਜ਼ਮੀਨ ਤੇ ਜਾ ਸੁਖਵਲਾਸ ਉਹ ਵੀ ਗਲਤ ਬਣਿਆ ਜਾਂ ਜਿਹੜੇ ਨਵੇਂ ਖਰੀਦ ਰਹੇ ਨੇ ਇਹਨਾਂ ਦੇ ਵੇਚਾਂਗੇ ਨਹੀਂ ਇਹ ਸਾਡੇ ਰਿਸੋਰਸਸ ਵੇਚੇ ਜਾਣਗੇ ਸਾਡੀਆਂ ਸ਼ਾਮਲਾਟਾਂ ਸਾਡੀਆਂ ਯੂਨੀਵਰਸਟੀਆਂ ਔਰ ਸਾਡੀਆਂ ਮੰਡੀਆਂ ਵੇਚੀਆਂ ਜਾਣਗੀਆਂ ਸਾਰੇ ਕਿਰਤੀ ਲੋਕੋ ਸੰਘਰਸ਼ੀ ਲੋਕੋ ਇੱਕ ਵਾਰੀ ਫਤੇ ਦੀ ਸਾਂਝ ਪਾਲੀਏ ਕਿਉਂਕਿ ਜਦੋਂ ਉਹ ਸਾਂਝ ਪੈ ਜਾਂਦੀ ਹੈ ਤਾਂ ਗੱਲ ਸਿਰੇ ਵੀ ਲੱਗਦੀ ਹੈ ਤੇ ਗੱਲ ਦਿਲੋਂ ਵੀ ਹੁੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੈੰਡ ਦੀ ਤਾਕਤ ਮੈਂ ਦੋਕ ਗੱਲਾਂ ਕਰੂੰਗਾ ਕਿ ਹੋਕ ਹੀ ਰਿਹਾ ਹੈ ਤੇ ਆਪਾਂ ਕਰ ਕੀ ਸਕਦੇ ਹਾਂ ਕਿਉਂਕਿ ਸਭ ਤੋਂ ਔਖਾ ਕੰਮ ਤੁਸੀਂ ਕਰ ਰਹੇ ਹੋ ਸਭ ਤੋਂ ਔਖਾ ਕੰਮ ਹੁੰਦਾ ਹੈ ਬਹਿ ਕੇ ਸੁਨਣਾ اور ਪ੍ਰੋਬਲਮ ਕੀ ਹੈ ਕਿ ਰੱਬ ਨੇ ਵੈਸੇ ਦੋ ਕੰਨ ਤੇ ਇੱਕ ਮੂੰਹ ਦਿੱਤਾ ਪਰ ਅਸੀਂ ਬੋਲਣ 'ਚ ਇੰਟਰਸਟਿਡ ਰਹਿੰਨੇ ਆ ਸੁਨਣ 'ਚ ਨਹੀਂ ਤਾਂ ਤੁਸੀਂ ਸੁਣ ਰਹੇ ਹੋ ਮਿਹਰਬਾਨੀ ਪਰ ਆਪਾਂ ਅਮਲ ਵੱਲ ਨੂੰ ਵੀ ਤੁਰਨਾ ਹੈ ਪਿੰਡ ਦੀ ਤਾਕਤ ਪਿੰਡ ਬਣੇ ਕਿਉਂ ਸੀ ਕਿਉਂਕਿ ਲੁਟੇਰੇ ਆਉਂਦੇ ਸੀ ਇਕੱਲਾ ਇਕੱਲਾ ਬੰਦਾ ਲੜ ਨਹੀਂ ਸਕਦਾ ਸੀ ਤਬਾਹ ਸਾਰੇ ਸਿਆਣੇ ਬੰਦੇ ਇਕੱਠੇ ਹੋਏ ਆਂਦੇ ਯਾਰ ਆਪਾਂ ਜੁੜੀਏ ਤੇ ਉਸ ਜੁੜੇ ਹੋਏ ਸਮੂਹ ਨੂੰ ਪਿੰਡ ਕਹਿ ਦਿੱਤਾ ਗਿਆ ਤੇ ਡਾਕੂ ਆਉਣੋਂ ਹਟ ਗਏ ਪਰ ਮੇਰੀ ਤੁਹਾਨੂੰ ਬੇਨਤੀ ਹੈ ਹੁਣ ਡਾਕੂ ਤਲਵਾਰਾਂ ਜਾਂ ਘੋੜਿਆਂ ਤੇ ਨਹੀਂ ਆਉਂਦੇ ਹੁਣ ਡਾਕੂ ਵੋਟਾਂ ਲੈਣ ਆਉਂਦੇ ਨੇ ਤਾਂ ਪਿੰਡ ਵਾਲਿਓ ਫੇਰ ਇਕੱਠੇ ਹੋਵੋ ਇਕੱਠੇ ਕਿਵੇਂ ਹੋਈਏ ਇਹ ਤੁਹਾਡੀ ਤਾਕਤ ਨੂੰ ਇਕੱਠ ਕਿਵੇਂ ਕਰ ਰਹੇ ਨੇ ਜਿਹੜੀ ਤੁਸੀਂ ਜੁੜ ਕੇ ਪੈਦਾ ਕਰ ਲਈ ਸੀ ਇਹ ਪਤਾ ਕਿਵੇਂ ਇਕੱਠ ਕਰ ਰਹੇ ਨੇ ਇਹ ਕਹਿ ਰਹੇ ਨੇ ਤੂੰ ਦਲਤ ਹੈ ਤੂੰ ਜੱਟ ਹੈ ਤੂੰ Hindu ਹੈ ਤੂੰ ਸਿੱਖ ਹੈ ਜੋ ਹੋਰ بڑا ਕੁਝ ਬ੍ਰਾਹਮਣ ਹੈ ਸ਼ੂਦਰ ਹੈ ਮੁਸਲਮਾ ਹੈ ਕ੍ਰਿਸਚੀਅਨ ਹੈ ਇਹ ਤਰੀਕਾ ਏ ਕਾਰ ਹੈ ਤੁਹਾਨੂੰ ਕੱਲੇ ਕਰਨ ਦਾ ਤੇ ਫਿਰ ਤੁਹਾਨੂੰ ਲੁੱਟਣ ਦਾ ਮੈਨੂੰ ਇੱਕ ਦੱਸਿਓ ਜੇ ਤੁਹਾਡੀ ਪਿੰਡਾਂ ਵਾਲੀ ਗੱਲ ਪਹਿਲਾਂ ਕਰ ਲੈਣੇ ਆ ਦੁਨੀਆ ਨੂੰ ਬਾਅਦ 'ਚ ਵਿਚਾਰ ਲਾਂਗੇ ਹੁਣੇ ਜੇ ਪਿੰਡਾਂ 'ਚ ਇਲੈਕਸ਼ਨ ਹੋਏ ਸੀ ਤੇ ਹੁਣ ਹੋ ਰਿਹਾ ਜਿਲ੍ਹਾ ਪ੍ਰੀਸ਼ਦ ਦੇ ਕੀ ਏ ਤੁਹਾਡੇ ਰਿਪ੍ਰੈਜ਼ੈਂਟੇਟਿਵ ਨੇ ਮਤਲਬ ਤੁਹਾਡੇ ਨੁਮਾਇੰਦੇ ਨੇ ਜਿਹੜੇ ਇੱਕ ਦੂਜੇ ਦੀਆਂ ਪੱਗਾਂ ਲਾ ਰਹੇ ਨੇ ਕੀ ਏ ਲੜ ਰਹੇ ਨੇ ਜੋ ਪੈਸੇ ਲਾਉਣਗੇ ਸ਼ਰਾਬਾਂ ਵੰਡਣਗੇ ਤੁਸੀਂ ਕਿਸੇ ਖੁਸ਼ਫਹਿਮੀ 'ਚੋਂ ਕਿ ਤੁਹਾਡੀ ਸੇਵਾ ਕਰਨਗੇ ਇਹ ਤੁਹਾਨੂੰ ਲੁੱਟਣਗੇ ਕੁੱਟਣਗੇ ਵੀ ਤੇ ਜਿਹੜਾ ਪੈਸਾ ਲਾਇਆ ਉਹਨੂੰ ਮਲਟੀਪਲਾਈ ਕਰਨਗੇ ਮਤਲਬ 2 ਗੁਣਾ 4 ਗੁਣਾ 5 ਗੁਣਾ ਕਰਨਗੇ ਤੇ ਕਰਦਾ ਕੌਣ ਹੈ ਜਿਵੇਂ ਖੁਸ਼ਿੰਦਰ ਨੇ ਹੁਣੇ ਕਿਹਾ ਕਿ ਆਪਾਂ ਕਿਹਦਾ ਦਰਵਾਜ਼ਾ ਖੜਕਟਾਈਏ ਮੈਂ ਤੁਹਾਨੂੰ ਦੱਸਾਂ ਕਿਹਦਾ ਦਰਵਾਜ਼ਾ ਮੈਂ ਦੱਸ ਦਿੰਨਾ ਕਿਹੜਾ ਖੜਕਾਉਣਾ ਹੈ ਆਪ ਦਾ ਅਕਲ ਦਾ ਸਿਰਫ ਇੱਕਠੇ ਹੋਣ ਦਾ ਜਦੋਂ ਇਹ ਉੱਤੋਂ ਤਾਂ ਨਹੀਂ ਡਿੱਗੇ ਆ ਜਿਹੜਾ ਭਗਵੰਤ ਆ ਗਿਆ ਜਾਂ ਬਾਦਲ ਚੰਨੀ ਅਮਰਿੰਦਰ ਜਿੰਨੇ ਮਰਜੀ ਗੈਲੋ ਮੋਦੀ ਵੀ ਗੈਲੋ ਇਹ ਉੱਤੋਂ ਡਿੱਗੇ ਨਾ ਆਪਾਂ ਚੁਣੇ ਆ ਤਾਂ ਫੇਰ ਗਲਤੀ ਕੀਤੀ ਹੈ ਆਪਣੀ ਹੈ ਜਦੋਂ ਆਪਣੇ ਕੋਲੇ ਵੋਟਾਂ ਲੈਣ ਆਉਂਦੇ ਆ ਕਿਤੇ ਉਦੋਂ ਆਪਾਂ ਪੁੱਛਿਆ ਕਿ ਪਿੰਡ ਦੇ ਕਿਹੜੇ ਕਿਹੜੇ ਕੰਮ ਕਰੂਗੇ ਆ ਜਿਹੜੀ ਜ਼ਮੀਨ ਦੀ ਆਪਾਂ ਗੱਲ ਕਰ ਰਹੇ ਆਂ ਇਹ ਸ਼ਾਮਲਾੜ ਦੇ ਵਿੱਚ ਇਹਦਾ ਬਟਵਾਰਾ ਕਿਵੇਂ ਹੋਊਗਾ ਇੱਕ ਕਾਨੂੰਨ ਬਣਿਆ ਹੋਇਆ ਕਿ ਤੀਜਾ ਹਿੱਸਾ ਗਰੀਬ ਲੋਕਾਂ ਨੂੰ ਦਿੱਤਾ ਜਾਊਗਾ ਠੇਕੇ ਦੇ ਤੌਰ ਤੇ ਉਹ ਚ ਵੱਡੇ ਆਲਾ ਬੋਲੀ ਨਹੀਂ ਲਾਊਗਾ ਕੀ ਆਪਾਂ ਕਰ ਰਹੇ ਆਂ ਨਾ ਆਪਾਂ ਕਾਹਦੇ 'ਚ ਖੁਸ਼ ਐ ਉਹ ਗਲਤ ਐ ਉਹ ਭਗਵਾਨ ਤਾਂ ਗਲਤ ਐ ਉਹ ਫਲਾਨਾ ਗਲਤ ਐ ਤਾਂ ਆਪਾਂ ਕਿੰਨੇ ਕਿ ਸਹੀ ਐ ਯਾਰ ਆਹ ਹੁਣੇ ਜੇ ਰੋਮਨ ਨੇ ਗੱਲ ਕੀਤੀ ਕਿ ਸਾਡੇ 50 25 ਪਿੰਡ ਨਾ ਤੁਹਾਡੇ 25 ਪਿੰਡ ਮਰ ਰਹੇ ਸੀ ਗੰਦੇ ਪਾਣੀ ਨਾਲ ਉੱਥੇ ਮੈਂ ਵੀ ਗਿਆ ਐ ਅਮੀਰ ਜੀ ਵੀ ਗਏ ਐ ਕੁਸ਼ਿੰਦਰ ਸਾਰੀ ਸਾਡੀ ਟੀਮ ਗਈ ਐ ਤੇ ਜਦੋਂ ਅਸੀਂ ਪਰਸੋਂ ਲੜ ਰਹੇ ਸੀ ਗੰਦੇ ਪਾਣੀ ਬਾਰੇ ਤਾਂ ਰੋਮਨ ਤੋਂ ਬਿਨਾ ਇਹਨਾਂ ਦੇ ਪਿੰਡਾਂ ਦਾ ਕਿਹੜਾ ਬੰਦਾ ਉੱਥੇ ਆਇਆ ਸੀ ਮੈਨੂੰ ਬਾਹਂ ਖੜੀ ਕਰਕੇ ਕਹਿ ਦੇ ਕੋਈ ਇੱਕ ਅੱਦਾ ਆਇਆ ਹੋਵੇ ਤਾਂ ਕੀ ਕਹਿਣਾ ਇਹ ਸਾਡੀ ਪ੍ਰੋਬਲਮ ਹੈ ਅਸੀਂ ਸਵਾਰਥੀ ਹੋ ਗਏ ਹਤ ਦਰਜ਼ੇ ਦੇ ਦੂਜਿਆਂ ਵੱਲ ਹੱਥ ਕਰਨਾ ਬੜਾ ਸੌਖਾ ਹੁੰਦਾ ਹੈ ਆਪ ਦੇ ਵੱਲ ਹੱਥ ਕਰੋ ਕੀ ਆਪਾਂ ਉਸ ਜਮਹੂਰੀ ਸਿਸਟਮ ਦੇ ਵਿੱਚ ਇੱਕ ਵੱਡੀ ਤਾਕਤ ਨਹੀਂ ਗਏ ਆਪਾਂ ਹੀ ਚੋਣਨੇ ਹੈ ਇਹ ਕਿਤੇ ਉੱਤੋਂ ਤਾਂ ਨਹੀਂ ਡਿੱਗੇ ਉਦੋਂ ਆਪਾਂ ਨੂੰ ਕੀ ਹੋ ਜਾਂਦਾ ਹੈ ਵੰਡੇ ਜਾਣੇ ਹੈ 2 ਮਹੀਨੇ ਵਾਲੀ ਤੇ ਫਿਰ 4 ਸਾਲ ਤੇ 10 ਮਹੀਨੇ ਇਹਨਾਂ ਨਾਲ ਲੜਦੇ ਆਂ ਇਹ ਆਪਾਂ ਨੂੰ ਕੁੱਟਦੇ ਵੀ ਨਹੀਂ ਲੁੱਟਦੇ ਵੀ ਨਹੀਂ ਤੇ ਆਪਣੇ ਛਿੱਤਰ ਵੀ ਪੈਂਦੇ ਨਹੀਂ ਸਿਰਫ ਇਸ ਕਰਕੇ ਕਿ 2 ਮਹੀਨੇ ਆਪਾਂ ਮੁੱਦਿਆਂ ਤੇ ਪਹਿਰਾ ਨਹੀਂ ਦਿੱਤਾ ਆਪਾਂ ਚੁੰਨ ਵੇਲੇ ਤੁਹਾਡੇ ਪਿੰਡਾਂ 'ਚ ਸਰਪੰਚੀ ਦੇ ਇਲੈਕਸ਼ਨ ਹੋਏ ਨੇ ਕੀ ਮੈਨੂੰ ਦੱਸੂਗੇ ਕੋਈ ਸੇ ਵੀ ਪਿੰਡ ਦਾ ਸਰਪੰਚ ਇਸ ਗੱਲ ਤੇ ਬਣਿਆ ਕਿ ਮੈਂ ਛੱਪੜ ਦੇ ਬਾਣੀ ਦਾ ਕੀ ਕਰੂੰਗਾ ਕਮਿਊਨਿਟੀ ਹਾਲ ਬਣਾਉਂਗਾ ਕਿ ਨਹੀਂ ਗਰਾਊਂਡ ਬਣਾਉਂਗਾ ਕਿ ਨਹੀਂ ਕੋਈ ਵੀ ਨਲਾ ਨਾਲੀਆਂ ਗਲੀਆਂ ਕੋਈ ਚੱਜ ਦੀ ਗੱਲ ਕਰਕੇ ਵੋਟ ਲਈ ਹੋਵੇ ਐਨੂੰ ਪੈਸਾ ਵੰਡਣਾ ਐਨੂੰ ਸ਼ਰਾਬ ਦੇਣੀ ਆ ਮੇਰਾ ਲਾਣੇ ਚੋਂ ਐ ਗੱਲ ਖਤਮ ਮਤਦਾਨ ਮਤਦਾਨ ਤੁਹਾਡੇ ਦਿਮਾਗ ਦਾ ਦਾਨ ਹੈ ਤੇ ਆਪਾਂ ਵੋਟ ਕਿਵੇਂ ਪਾ ਰਹੇ ਐ ਪੈਸੇ ਲੈ ਕੇ ਸ਼ਰਾਬਾਂ ਲੈ ਕੇ ਮੈਨੂੰ ਕਈ ਬੰਦਿਆਂ ਨੇ ਕਿਹਾ ਆਂਦੇ ਜੀ ਜਦੋਂ ਚਾਰ ਚੋਰ ਲੜ ਰਹੇ ਹੋਣ ਤਾਂ ਬੰਦੇ ਨੂੰ ਲੱਗਦਾ ਜਾਂਦੇ ਚੋਰ ਦੀ ਲੰਗੋਟੀ ਸਹੀ ਜਿੰਨਾ ਕਿੰਨਾ ਤੋਂ ਲਿਆ ਜਾਂਦਾ ਲੈ ਲੋ ਲੁੱਟਣਾ ਤਾਂ ਇਹਨਾਂ ਨੇ ਹੈਗਾ ਹੀ ਐ ਤੇ ਜੇ ਆਪਾਂ ਇਹ ਖੁਦ ਹੀ ਲਾਇਸੈਂਸ ਦੇਤਾ ਇਹਨਾਂ ਨੂੰ ਕਿ ਲੁੱਟੋ ਕੁੱਟੋ ਤਾਂ ਫੇਰ ਉਹ ਇਹੀ ਕਰਨਗੇ ਹਰ ਬੰਦਾ ਕਮੀਆਂ ਦੀ ਗੱਲ ਕਰੂਗਾ ਜਿਵੇਂ ਹੁਣ ਵਾਲਾ ਮੁੱਖ ਮੰਤਰੀ ਤਾਂ ਭੁੱਲੀ ਜਾਂਦਾ ਕਿ ਮੁੱਖ ਮੰਤਰੀ ਉਹ ਆ ਪਤੰਦਰ ਕਮੀਆਂ ਦੇ ਗਾਣੇ ਹੋਣ ਲੱਗ ਜਾਂਦਾ ਉਹ ਬੰਦਿਆ ਰੱਬ ਦੇ ਆ ਸਾਰੇ ਕਮੀਆਂ ਨੇ ਵੋਟ ਪਾ ਕੇ ਤੈਨੂੰ ਤਾਂ ਕਿਹਾ ਕਿ ਕੰਟਰੋਲ ਕਰ ਗੱਲਾਂ ਨੂੰ ਸਾਡੇ ਨਾਲ ਇਨਸਾਫ ਕਰ ਉਹ ਨਹੀਂ ਕਰਨਾ ਗਾਣਾ ਗਾਉਣਾ ਕਿਸੇ ਵੀ ਮੈਂ ਤੁਹਾਨੂੰ ਫਿਲਮ ਜਗਤ ਚੋਂ ਆਇਆ ਮੈਂ ਤੁਹਾਨੂੰ ਆਣਾ ਦੁਨੀਆ ਦੀ ਹਰ ਉਹ ਫਿਲਮ ਜਿਸ ਨੇ ਦੁਨੀਆ ਚ ਸਭ ਤੋਂ ਜ਼ਿਆਦਾ ਬਿਜ਼ਨਸ ਕੀਤਾ ਉਹ ਕਮੀਆਂ ਤੇ ਬਣੀ ਐ ਹਰ ਉਹ ਫੋਟੋ ਜੋ ਕਿਸੇ ਮਜ਼ਦੂਰ ਦੀ ਕਿਸਾਨ ਦੀ ਵਟ ਤੇ ਬਹਿ ਕੇ ਖਿੱਚੀ ਗਈ ਐ ਕਿਰਤ ਕਰਦੇ ਦੀ ਖਿੱਚੀ ਗਈ ਐ ਉਹ ਸਭ ਤੋਂ ਜ਼ਿਆਦਾ ਪੈਸੇ ਕਮਾਉਂਦੀ ਐ ਪਰ ਕਮਾਉਂ ਕਮਾਉਂਦਾ ਕੌਣ ਕਮਾਉਂਦਾ ਸਾਨੂੰ ਨਹੀਂ ਮਿਲਦੇ ਉਹ ਪੈਸੇ ਜੋ ਉਹਨਾਂ ਚੀਜ਼ਾਂ ਨੂੰ ਐਕਸਪਲੋਇਟ ਕਰਦੇ ਨੇ ਅੱਗੇ ਵੇਚਦੇ ਨੇ ਤਾਂ ਮੇਰੀ ਗੱਲ ਸੁਣਿਓ ਜੇ ਸਾਨੂੰ ਇਹ ਕਿਹਾ ਨਹੀਂ ਗਿਆ ਸਾਰੀਆਂ ਪਾਤਸ਼ਾਹੀਆਂ ਨੇ ਨਹੀਂ ਕਿਹਾ ਕੀ ਉਹਨਾਂ ਧਾਰਮਿਕ ਗ੍ਰੰਥਾਂ ਨੇ ਨਹੀਂ ਕਿਹਾ ਕਿ ਜਿੰਨਾ ਜ਼ਿੰਮੇਦਾਰ ਲੁੱਟਣ ਵਾਲਾ ਹੁੰਦਾ ਹੈ ਜਿਹਨੂੰ ਲੁੱਟਿਆ ਜਾ ਰਿਹਾ ਹੋਵੇ ਉਹ ਵੀ ਜ਼ਿੰਮੇਦਾਰ ਹੈ ਕੀ ਆਪਾਂ ਆਪਣੀ ਜ਼ਿੰਮੇਵਾਰੀ ਤੋਂ ਵਕੀਫ ਹੈ ਕੀ ਅਸੀਂ ਆਪਦੇ ਜ਼ਿੰਮੇਵਾਰੀ ਤੇ ਖੜਨ ਲਈ ਤਿਆਰ ਹੈ ਜੇ ਤਿਆਰ ਹੈ ਤਾਂ ਮੈਨੂੰ ਦੱਸੋ ਐਮਐਲਏ ਇਹ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਇਹ ਮੈਂਬਰ ਪੰਚਾਇਤ ਸਰਪੰਚ ਬਣ ਕੇ ਵੀ ਜਾਂਦੇ ਨੇ ਬਸ ਇਹਦੇ ਬਾਰੇ ਸੋਚਿਓ ਜੇ ਰਹੀ ਗੱਲ ਆ ਸਰਕਾਰ ਦੀ ਤੇ ਜਿਸ ਮਕਸਦ ਲਈ ਆਪਾਂ ਮਿਲੇ ਆ ਇਹ ਉਹੋ ਜੀ ਸਰਕਾਰ ਆ ਜਾਂ ਪਹਿਲੀਆਂ ਵੀ ਇਹ ਪਤੰਦਰ ਜਿਵੇਂ ਕੋਈ ਘਰ ਦਾ ਬੰਦਾ ਨਸ਼ਈ ਹੋ ਜਾਏ ਨਾ ਕੋਈ ਚੋਰ ਬਣ ਜੇ ਉਹਨੇ ਜਾਇਦਾਦ ਵੇਖ ਨਹੀਂ ਹੁੰਦੀ ਆ ਕਿ ਮੈਂ ਵੇਚਾਂ ਕੀੜੀ ਇਹ ਸਰਕਾਰ ਐ ਵੇਂਦੀ ਫਿਰਦੀ ਐ ਕਿ ਪੰਜਾਬ ਐ ਗਰੋਹ ਦੀ ਜ਼ਮੀਨ ਵੇਚਦਿਆਂ ਯੂਨੀਵਰਸਿਟੀ ਦੀ ਵੇਚਦਿਆਂ ਨਹੀਂ ਨਹੀਂ ਯਾਰ ਸ਼ਾਮ ਲਾਟਾਂ ਦੀ ਵੇਚ ਦੇ ਜੋ ਪਿੰਡਾਂ ਦੀਆਂ ਪੰਚਾਇਤਾਂ ਤੋਂ ਮਾਥਾ ਪਵਾਲਾਂਗੇ ਅੱਜ ਇੱਥੇ ਖੜ ਕੇ ਮੈਂ ਇੱਕ ਗੱਲ ਆਣਾ ਇੰਨਾ ਕੈਮਰਿਆਂ ਰਾਈ ਸਰਕਾਰ ਨੂੰ ਵੀ ਤੇ ਸਿਸਟਮ ਨੂੰ ਵੀ ਕਿ ਅਸੀਂ ਪੰਚਾਇਤ ਦੇ ਕਿਸੇ ਵੀ ਪਾਏ ਹੋਏ ਮਤੇ ਦੇ ਨਾਲ ਨਹੀਂ ਖੜਾਂਗੇ ਜੇ ਕੋਈ ਪੰਚਾਇਤ ਇਹ ਮਨਜ਼ੂਰੀ ਦਿੰਦੀ ਹੈ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਤਹਿਤ ਜੋ ਇਕਨੋਮਿਕਲੀ ਬੰਦੇ ਕਮਜ਼ੋਰ ਹੁੰਦੇ ਨੇ ਉਹਨਾਂ ਲਈ ਬਿਲਡਿੰਗ ਬਣਾ ਦਿਓ ਤੇ ਬਾਕੀ ਜ਼ਮੀਨ ਵੇਚ ਦਿਓ ਜਾਂ ਕੋਈ ਹੋਰ ਮਕਸਦ ਅਸੀਂ ਉਹਨੂੰ ਮੰਨਾਂਗੇ ਨਹੀਂ ਅਸੀਂ ਮੰਨਾਂਗੇ ਜੇ ਗ੍ਰਾਮ ਸਭਾ ਦਾ ਮਤਾ ਪਿਆ ਹੋਊਗਾ ਕਿਉਂਕਿ ਜਿੰਨੇ ਵੀ ਪੰਚਾਇਤਾਂ ਹੋਣ ਅਸੈਂਬਲੀਆਂ ਹੋਣ ਮਿੰਿਸਟਰ ਹੋਣ ਬਦਕਿਸਮਤੀ ਨਾਲ ਸਾਡੇ ਤਾਂ ਇਹੀ ਐਕਸਪੀਰੀਅੰਸ ਹੈ ਕਿ ਵਿਖ ਜਾਂਦੇ ਨੇ ਇਹ ਅਸੀਂ ਚੁਣ ਕੇ ਭੇਜਦੇ ਕਿ ਸਾਡੀ ਗੱਲ ਕਰਿਓ ਪਰ ਉਹਨਾਂ ਚ ਜਾ ਕੇ ਉਹਨਾਂ ਦੇ ਹੋ ਜਾਂਦੇ ਨੇ ਤਾਂ ਅਸੀਂ ਆਣੇ ਕਿ ਹਰ ਉਸ ਕਮੀ ਦੀ ਸਹਿਮਤੀ ਲਈ ਜਾਵੇ ਕਿ ਉਹ ਕਿਵੇਂ ਲਈ ਜਾਊਗੀ ਜਦੋਂ ਗ੍ਰਾਮ ਸਭਾ ਦਾ ਮਤਾ ਪਾਊਗਾ ਅਸੀਂ ਇਹ ਕਹਿੰਦੇ ਹਾਂ ਜੇ ਪੰਜਾਬ ਦੀ 1 ਇੰਚ ਜ਼ਮੀਨ ਵੀ ਚਾਹੇ ਉਹ ਸ਼ਹਿਰ ਦੇ ਵਿੱਚ ਚੰਡੀਗੜ੍ਹ ਮੋਹੱਲੀ ਚ 12 ਸੈਕਟਰ 11 ਫੇਸ ਦੀ 12 ਕਿੱਲੇ ਜ਼ਮੀਨ ਹੋਵੇ ਜਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਜ਼ਮੀਨ ਹੋਵੇ ਜਾਂ ਕਿਸੇ ਵੀ ਪਿੰਡ ਦੀ ਜ਼ਮੀਨ ਹੋਵੇ ਤਾਂ ਅਸੀਂ ਇਹ ਹੋਣ ਨਹੀਂ ਦੇਣਾ ਜੇ ਇਹਨਾਂ ਨੂੰ ਵੇਚਣ ਦੀ ਕੋਸ਼ਿਸ਼ ਹੋਈ ਪਰ ਸਭ ਤੋਂ ਵੱਡਾ ਰੋਲ ਇਹਦੇ ਵਿੱਚ ਕੌਣ ਅਦਾ ਕਰੂਗਾ ਤੁਸੀਂ ਜਦੋਂ ਤੁਹਾਡੀ ਪੰਚਾਇਤ ਮਤਾ ਪਾਉਣ ਦੀ ਕੋਸ਼ਿਸ਼ ਕਰੇ ਤਾਂ ਜਿਹੜੀ ਗੱਲ ਮੈਂ ਕਹੀ ਹੈ ਤੁਸੀਂ ਬੋਲਣੀ ਹੈ ਜੇ ਨਹੀਂ ਬੋਲੂਗੇ ਤਾਂ ਤੁਹਾਡੇ ਕੋਈ ਲਈ ਕੋਈ ਲੜਨ ਵਾਲਾ ਨਹੀਂ ਆਉਣਾ ਤੁਸੀਂ ਅੱਜ ਬੈਠੇ ਹੋ ਤਾਂ ਅਸੀਂ ਤੁਹਾਡੀ ਮਦਦ ਨੂੰ ਆਏ ਆ ਜੇ ਤੁਸੀਂ ਨਾ ਖੜੇ ਹੋਏ ਤਾਂ ਯਾਰ ਫਿਰ ਅਸੀਂ ਕੌਣ ਖਾਮਖਾ ਸਭ ਪਹਿਲਾਂ ਬੋਲਣਾ ਸਿੱਖੋ ਆਪ ਦੇ ਲਈ ਤੇ ਫਿਰ ਆਪ ਦੇ ਵਰਗੇ ਦੂਜੇ ਯੋਧਿਆਂ ਲਈ ਜੇ ਨਹੀਂ ਕੀਤਾ ਤਾਂ ਸਾਨੂੰ ਕੱਲੇ-ਕੱਲੇ ਕਰਕੇ ਇਹ ਕੁੱਟਣਗੇ ਵੀ ਤੇ ਲੁੱਟਣਗੇ ਵੀ ਅੱਜ ਅਸੀਂ ਕਿੰਨੇ ਲੋਕ ਬੈਠੇ ਕਿੰਨੇ ਮੋਰਚੇ ਆਲੇ ਆ ਪਰ ਫੇਰ ਵੀ ਸਭ ਤੋਂ ਬੁਰਾ ਹਾਲ ਪੰਜਾਬ ਸਰਕਾਰ ਦਾ ਹੈ ਸਭ ਤੋਂ ਮਿਹਨਤੀ ਲੋਕ ਅਸੀਂ ਦੁਨੀਆ ਦੇ ਹਰ ਥਾਂ ਜਾ ਕੇ ਚੰਡੇਗੱਡ ਤੇ ਕਾਮਯਾਬ ਹੋ ਗਏ ਇਸ ਦੇਸ਼ 'ਵੀ ਪਰ ਮੈਂ ਤੁਹਾਨੂੰ ਦੱਸਾਂ ਪੰਜਾਬ ਅੱਜ ਦੀ ਡੇਟ ਸਭ ਤੋਂ ਜ਼ਿਆਦਾ ਦੁਨੀਆ ਨਹੀਂ ਹਿੰਦੁਸਤਾਨ ਚ ਦਾ ਹੈ ਸ਼ਾਇਦ ਦੁਨੀਆ ਚ ਵੀ ਹੋਊ ਸਭ ਤੋਂ ਕਰਜ਼ਈ ਸੂਬਾ ਹੈ ਜਿੰਨੇ ਤੁਸੀਂ ਬਜ਼ੁਰਗ ਬੈਠਿਓ ਬੀਬੀਆਂ ਬੈਠੀਆਂ ਬੱਚੇ ਬੈਠੇ ਆ ਹਰ ਇੱਕ ਦੇ ਸਿਰ ਤੇ 1 ਲੱਖ 23000 ਦਾ ਕਰਜ਼ਾ ਹੈ ਜੇ ਮੈਂ ਪੰਜਾਬ ਦੇ ਕਰਜ਼ੇ ਨੂੰ ਪੂਰੀ ਪਾਪੂਲੇਸ਼ਨ ਤੇ ਵੰਡ ਕੇ ਕਹਾਂ ਤਾਂ ਇਸ ਪੈਸਾ ਕਿੱਥੋਂ ਆਊਗਾ ਇਹ ਚੰਨੀ ਦੀ ਜਾਇਦਾਦ ਵੇਚਣਗੇ ਜਿਹੜੇ ਸੱਤ ਕੋਠੀਆਂ ਬਣਾਈ ਬੈਠਾ ਜਾਂ ਮਨਿੰਦਰ ਦਾ ਮਹਿਲ ਵੇਚਣਗੇ ਸਿਸਮਾ ਵਾਲਾ ਜਿਹੜਾ ਕਿ ਉਹਨੇ ਧੱਕੇ ਨਾਲ ਬਣਾਇਆ ਇੱਕ ਫੋਰੈਸਟ ਦੀ ਜ਼ਮੀਨ ਤੇ ਜਲ ਸੁਖ ਬਲਾਸ ਉਹ ਵੀ ਗਲਤ ਬਣਿਆ ਜਾਂ ਜਿਹੜੇ ਨਵੇਂ ਖਰੀਦ ਰਹੇ ਨੇ ਇਹਨਾਂ ਦੇ ਵੇਚਾਂਗੇ ਨਹੀਂ ਇਹ ਸਾਡੇ ਰਿਸੋਰਸਸ ਵਿੱਚ ਜਾਣਗੇ ਸਾਡੀਆਂ ਸ਼ਾਮਲਾਟਾਂ ਸਾਡੀਆਂ ਯੂਨੀਵਰਸਟੀਆਂ ਔਰ ਸਾਡੀਆਂ ਮੰਡੀਆਂ ਵੇਚੀਆਂ ਜਾਣਗੀਆਂ ਪਰ ਰੁਕਣ ਗਿਆ ਕਿਵੇਂ ਅਗੇ ਜੀ ਇਹ ਸਿਸਟਮ ਖਰਾਬ ਕਰਦਾ ਹੈ ਤੇ ਸਿਸਟਮ ਨੂੰ ਚਲਾਉਂਦਾ ਕੌਣ ਹੈ ਸਰਕਾਰ ਤੇ ਸਰਕਾਰ ਚੁਣੀ ਕਿਨੇ ਹੈ ਬਦਕਿਸਮਤੀ ਨਾਲ ਆਪਾਂ ਤਾਂ ਇੱਕ ਸਾਡੀ ਬੇਨਤੀ ਹੈ ਮੈਂ ਵਾਰ-ਵਾਰ ਕਹੂੰਗਾ ਉਹਨਾ ਪਿੰਡਾਂ ਵਾਂਗੂ ਨਾ ਬਣੋ ਜਿਨ੍ਹਾਂ ਦੇ ਲਈ ਪੂਰਾ ਪੰਜਾਬ ਖੜਦਾ ਹੈ ਤੇ ਜਦੋਂ ਪੰਜਾਬ ਨੂੰ ਲੋੜ ਹੁੰਦੀ ਹੈ ਉਹ ਬੈਠੇ ਰਹਿੰਦੇ ਨੇ ਜਾਗਰਤ ਹੋਵੋ ਆਪਦੇ ਲਈ ਲੜੋ ਪਹਿਲਾਂ ਤੇ ਫਿਰ ਬਾਕੀਆਂ ਲਈ ਤਾਂ ਜੋ ਲੁੱਟਣ ਵਾਲੇ ਇਕੱਠੇ ਨੇ ਤੇ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਉਹ ਇਕੱਠੇ ਨਹੀਂ ਹੋਣਗੇ ਆਹ ਹੁਣੇ ਕੁਸ਼ਿੰਦਰ ਨੇ ਕਿਹਾ ਉੱਚਾ ਫਰਮ ਕੀਦੀ ਹੈ ਬੀਜੇਪੀ ਦੀ ਉਹਦਾ 파ਟਰਨਰ ਕੌਣ ਹੈ ਰਾਣਾ ਗੁਰਜੀਤ ਕਾਂਗਰਸ ਦਾ ਰਜਿਸਟਰੀ ਕਿਹਨੇ ਕਰਾਈ ਚੰਨੀ ਹੁਰਾ ਨੇ ਪਹਿਲਾ ਨਿਸ਼ਾਨਦੇਹੀ ਕਿਹਨੇ ਕੀਤੀ ਚੰਦੂ ਮਾਜਰੇ ਨੇ ਅਕਾਲੀਆਂ ਦਾ ਤੇ ਸਾਰਾ ਕੁਝ ਕਰਵਾ ਕੌਣ ਰਿਹਾ ਛਾੜੂ ਆਮ ਆਦਮੀ ਪਾਰਟੀ ਤੈ ਇਕੱਠੇ ਨਾ ਓਏ ਜੇ ਲੁਟੇਰੇ ਇਕੱਠੇ ਨੇ ਤਾਂ ਮਜਲੂਮ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਆਪਾਂ ਇਕੱਠੇ ਨਹੀਂ ਹੋ ਸਕਦੇ ਤੇ ਮੁੱਦਿਆਂ ਤੇ ਨਹੀਂ ਆ ਸਕਦੇ ਕੀ ਗਰੰਟੀ ਹੈ ਜਿਹੜਾ ਨਵਾਂ ਬਣੂ ਭਲਾ ਸਾਡਾ ਵਰਗਾ ਰੌਲਾ ਪਾਈ ਜਾਵੇ ਕਦੇ ਬੰਦੇ ਤੇ ਵਿਸ਼ਵਾਸ ਨਾ ਕਰਿਓ ਜੇ ਜੇ ਵਿਸ਼ਵਾਸ ਕਰਨਾ ਤਾਂ ਨੀਤੀਆਂ ਤੇ ਮੁੱਦਿਆਂ ਤੇ ਉਹਨਾਂ ਦੀ ਡਿਟੇਲ ਤੇ ਕਿ ਉਹ ਕਿਵੇਂ ਲਾਗੂ ਹੋਊਗਾ ਇਹ ਬੀਬੀਓ ਤੁਹਾਨੂੰ ਕਹਿਤਾ ਸੀ ਨਾ 1000 ਰੁਪਿਆ ਦੇਵਾਂਗੇ ਕਿੱਥੋਂ ਆਊਗਾ 1000 ਰੁਪਿਆ ਪਤਾ ਕਿੰਨਾ ਹੁੰਦਾ 1000 1000 ਜੋੜੀਏ 12000 ਕਰੋੜ ਰੁਪਿਆ ਬੰਦਾ ਹੈ 12000 ਕਰੋੜ ਇੱਕ ਸਾਲ ਦਾ ਤੇ ਇਨਾਂ ਕੋਲੇ ਤਨਖਾਹਾਂ ਵਾਂ ਦੇਣ ਨੂੰ ਪੈਸੇ ਹੈ ਨਹੀਂਗੇ ਇੱਕ ਸਾਲ ਬਾਅਦ ਫਾਈਨੈਂਸ਼ੀਅਲੀ ਕਰਪਟ ਹੋਣ ਵਾਲੀ ਹੈ ਗਵਰਨਮੈਂਟ ਸੋਸ਼ਲੀ ਆਪਾਂ ਬਰਬਾਦ ਹੋ ਗਏ ਜੋ ਆਪਣੇ ਰਿਸੋਰਸਸ ਦੀ ਜੋ ਇੱਕੋ ਹੀ ਸੀ ਵਾਹਿਦ ਪਾਣੀ ਉਹ ਇਹਨਾਂ ਨੇ ਗੰਦਾ ਕਰਤਾ ਜਾਂ ਖੋ ਕੇ ਲੈ ਗਏ ਡੈਮੋਗ੍ਰਾਫੀ ਸਾਡੀ ਬਦਲੀ ਜਾ ਰਹੀ ਹੈ ਮੈਂ ਤੁਹਾਨੂੰ ਆਣਾ 2 ਸਾਲ ਬਾਅਦ ਮੈਂ ਥੋ ਲਿਖ ਕੇ ਲੈ ਲਓ ਇਹ ਪੰਜਾਬ ਪੰਜਾਬ ਨਹੀਂ ਰਹਿਣਾ ਐਨਾ ਸਮਝੋ ਕਿ ਐਂ ਚਲੀ ਜਾਊਗਾ ਮੈਨੂੰ ਹਮੀਰ ਸਿੰਘ ਹਰਾਂ ਦੀ ਇੱਕ ਗੱਲ ਯਾਦ ਆਉਂਦੀ ਜੋ ਪਾਣੀ ਨੂੰ ਲੈ ਕੇ ਕਹੀ ਸੀ ਨਾ ਨੇ ਕਿ ਪਾਣੀ ਉਹ ਮੁੱਕ ਨਹੀਂਗਾ ਇਹਨਾਂ ਸਮਝੋ ਕਿ ਰੱਬੀ ਦਾਤ ਆ ਇਹ ਅਮਕਾ ਇਹ ਹੀ ਰਹੂਗਾ ਨਾ ਇਹ ਮੁੱਕੂਗਾ ਔਰ ਮੁੱਕਣ ਲੱਗ ਗਿਆ ਕਿਸੇ ਪਿੰਡ ਨਾਲਕਾ ਹੈ ਖੂਹ ਹੈ ਜੇ ਬਿਜਲੀ ਨਾ ਹੋਵੇ ਅਸੀਂ ਪਾਣੀ ਨਹੀਂ ਕੱਢ ਸਕਦੇ ਨਹਾ ਨਹੀਂ ਸਕਦੇ ਪੀ ਨਹੀਂ ਸਕਦੇ ਇਹ ਲਾਚਾਰ ਕਿਵੇਂ ਹੋਇਆ ਇਹ ਸਿਸਟਮ ਨੇ ਕੀਤਾ ਸਾਨੂੰ ਇਹ ਜ਼ਮੀਨਾਂ ਮੈਨੂੰ ਦੱਸੋ ਅੱਜ ਜ਼ਮੀਨ ਅਸੀਂ ਆਣੇ ਜ਼ਮੀਨੀ ਧੰਦਾ ਖੇਤੀ ਧੰਦਾ ਬਹੁਤ ਮਾੜਾ ਹੈ ਤਾਂ ਦੁਨੀਆ ਦਾ ਕਾਰਪੋਰੇਟ 70% زمین ਵਾਹੀయోగ ਦੁਨੀਆ ਦੀ ਲੈ ਕੇ ਬਹਿ ਗਿਆ ਕੱਲਾ ਬੈਲਗੇਟ 7 ਲੱਖ ਏਕੜ ਜ਼ਮੀਨ ਲੈ ਕੇ ਬਹਿ ਗਿਆ ਜੇ ਡਾ ਮਾੜਾ ਕੰਮ ਹੈ ਤੇ ਲਈ ਕਿਉਂ ਜਾਂਦੇ ਨੇ ਜੋ ਸਾਡੀ ਸਭ ਤੋਂ ਵੱਡੀ ਤਾਕਤ ਆ ਜ਼ਮੀਨ ਹੈ ਔਰ ਯਾਦ ਰੱਖਿਓ ਜੇ ਜ਼ਮੀਨ ਚਾਹ ਸ਼ਾਮਲਾਟ ਹੋਵੇ ਜਾਂ ਕਿਸੇ ਹੋਰ ਪਰਸਨਲ ਕਿਸਾਨ ਦੀ ਹੋਵੇ ਮਜ਼ਦੂਰ ਦੀ ਹੋਵੇ ਆਪਾਂ ਇਹ ਜਾਨ ਨਹੀਂ ਦੇਣੀਗੀ ਕੁਛ ਹੋ ਜਾਈਏ ਵਾਜ ਮਾਰਿਓ ਜੇ ਹੱਥ ਖੜਾ ਕਰਕੇ ਅਸੀਂ ਤੁਹਾਡੇ ਨਾਲ ਖੜੇ ਮਿਲਾਂਗੇ ਤੁਹਾਨੂੰ ਅੱਜ ਵੀ ਜਿਹੜਾ ਆਪਾਂ ਮੈਮੋਰੰਡਮ ਦੇਣਾ ਉਹਦਾ ਇੱਕ ਸੰਬੋਲਿਕ ਐਮੀਅਤ ਹੈ ਅਸੀਂ ਸਰਕਾਰ ਨੂੰ ਕਹਿਣਾ ਅਸੀਂ ਤੁਹਾਨੂੰ ਸ਼ਰਾਫਤ ਨਾਲ ਇਹ ਮੈਮੋਰੰਡਮ ਦੇ ਰਹੇ ਹਾਂ ਬੰਦੇ ਦੇ ਪੁੱਤ ਬਣ ਜੋ ਨਹੀਂ ਤਾਂ ਜਿਹੜੀ ਭਾਸ਼ਾ ਤੁਸੀਂ ਸਮਝੂਗੇ ਅਸੀਂ ਉਹ ਵੀ ਬੋਲਣੀ ਆਉਂਦੀ ਸਾਨੂੰ ਜਿਵੇਂ ਅਸੀਂ ਪਰਸੋਂ ਪ੍ਰਦੂਸ਼ਣ ਬੋਲਡ ਨੂੰ ਘੇਰ ਕੇ ਉਹ ਜ਼ਬਾਨ ਸਿਖਾਈ ਉਹਨਾਂ ਨੂੰ ਕਹਿ ਨਾ ਸਮਝੋ ਜਾਈ ਕਿ ਲੋਕ ਮਰੀ ਜਾਣ ਤੇ ਤੁਸੀਂ ਪੈਸੇ ਖਾਈ ਜਾਉਂਗੇ ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਾ ਅਸੀਂ ਕਿੱਥੇ ਭਜੂਗੇ ਇਹ ਪੰਜਾਬ ਸਾਡਾ ਸੀ ਹੈ ਤੇ ਰਹੂਗਾ ਇਹ ਲੁਟੇਰਿਆਂ ਦਾ ਨੀਗਾ ਨਾ ਪਹਿਲਾਂ ਸੀ ਚਾਹੇ ਉਹ ਅਬਦਾਲੀ ਹੋਵੇ ਮੁਗਲ ਹੋਣ ਅੰਗਰੇਜ਼ ਹੋਣ ਜਾਂ ਨਵੇਂ ਲੁਟੇਰੇ ਜਿਹੜੇ ਆ ਗਏ ਨੇ ਵੋਟਾਂ ਨਾਲ ਬੰਦੇ ਨੇ ਇਹਨਾਂ ਨੂੰ ਇਹਨਾਂ ਦੀਆਂ ਕੀਤੀਆਂ ਦੀ ਸਜ਼ਾ ਮਿਲੂਗੀ ਪਰ ਦੇਣੀ ਕਿਹਨੇ ਹੈ ਤੁਸੀਂ ਤੇ ਜਿਸ ਦਿਨ ਤੁਸੀਂ ਜਾਗੇ ਮੈਂ ਤੁਹਾਨੂੰ ਲਿਖ ਕੇ ਦਿੰਨਾ ਸਾਡੇ ਬੱਚਿਆਂ ਨੂੰ ਬਾਹਰ ਨਹੀਂ ਜਾਣਾ ਪੈਣਾ ਇਹ ਦੇਸ਼ ਇਹ ਮਿੱਟੀ ਕੈਨੇਡਾ ਅਮਰੀਕਾ ਨਾਲੋਂ 20 ਗੁਣਾ ਚੰਗੀ ਹੈ ਸਿਰਫ ਇੱਕੋ ਗੱਲ ਦਾ ਫਰਕ ਹੈ ਕਿ ਅਸੀਂ ਸੋਚ ਕੇ ਮੁੱਦਿਆਂ ਦੇ ਉੱਤੇ ਵੋਟ ਨਹੀਂ ਪਾਉਂਦੇ ਜਿਸ ਦਿਨ ਪਾ ਲਈ ਮੈਂ ਤੁਹਾਨੂੰ ਆਣਾ ਇਸ ਤੋਂ ਵਧੀਆ ਧਰਤੀ ਦੁਨੀਆ 'ਚ ਕਿਤੇ ਨਹੀਂ ਕਿ ਸੋ ਇਨ੍ਹਾਂ ਗੱਲਾਂ ਤੇ ਧਿਆਨ ਦਿਓ ਜੇ विश्राम ਦੇਣਾ ਪੈਂਦਾ ਹੁੰਦਾ ਵਾਣੀ ਨੂੰ ਕਈ ਵਾਰੀ ਤਾਂ ਲੱਗਦਾ ਪਤਾ ਨਹੀਂ ਕੀ ਕੁਛ ਬੋਲ ਲੀਏ ਪਰ ਅੱਜ ਆਪਾਂ ਜਿਸ ਮਕਸਦ ਲਈ ਆਏ ਆ ਮੈਂ ਸਰਦਾਰ ਹਮੀਰ ਸਿੰਘ ਹੁਰੀ ਅਸੀਂ ਮਿਲਦੇ ਰਹਿਨੇ ਆ ਕਰਨਲ ਜੀ ਹੁਰੀ ਵੀ ਜਦੋਂ ਕਹੂੰਗੇ ਜਿੱਥੇ ਕਹੂੰਗੇ ਤੁਹਾਡੇ ਨਾਲ ਖੜੇ ਆ ਡੰਡਾ ਮਾਰਨ ਲਈ ਵੀ ਤੇ ਡੰਡਾ ਖਾਣ ਲਈ ਵੀ ਔਰ ਇਹ ਜਦੋਂ ਆਪਾਂ ਇਸ ਨਿਸ਼ਚੇ ਨਾਲ ਚੱਲਦੇ ਆ ਤਾਂ ਉਹੀ ਨਿਸ਼ਚੇ ਆ ਜੋ ਗੁਰੂ ਸਾਹਿਬ ਨੇ ਵੀ ਕਿਹਾ ਸੀ ਕਿ ਨਿਸ਼ਚੈ ਕਰ ਆਪਣੀ ਜਿੱਤ ਕਰੂੰ ਉਹ ਨਿਸ਼ਚੈ ਸਾਨੂੰ ਪਹਿਲਾਂ ਆਪਦੇ ਅੰਦਰ ਕਰਨਾ ਪੈਂਦਾ ਔਰ ਜਦੋਂ ਅਸੀਂ ਕਰ ਲਈਏ ਤਾਂ ਬਾਹਰਲੇ ਦੀ ਮਜਾਲ ਨਹੀਂ ਹੁੰਦੀ ਕਿ ਉਹਦੇ ਹੱਲ ਚਾਕ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ